ਸੋ ਸਰ, ਫਾਈਨਲੀ ਤੁਸੀਂ ਕੈਮਰੇ ਦੇ ਸਾਹਮਣੇ ਹੋ, ਫਾਈਨਲੀ ਜੋ ਕੇਬਲ ਵਨ ਦੀ।
ਇਹਨਾਂ ਨੂੰ ਵੀ ਮੈਂ ਪੇਸ਼ ਕਰੂੰਗਾ ਕਿਉਂਕਿ ਤੁਹਾਨੂੰ ਨਹੀਂ ਪਤਾ ਦਾਰੋ ਰਿਲੀਜ਼ ਕਿਵੇਂ ਹੋਈ ਹੈ।
ਹਾਂਜੀ।
ਮੇਰੇ ਗੋਡੇ ਘਸ ਗਏ, ਮਤਲਬ ਉਹ ਉਹਨਾਂ ਤੇ ਖਰੀਂਢ ਵੀ ਆ ਗਏ, ਖਰੀਂਢ ਠੀਕ ਵੀ ਹੋ ਗਏ ਹੁਣ। ਮਤਲਬ ਬਹੁਤ ਜ਼ੋਰ ਲੱਗਿਆ, ਬਹੁਤ ਟਾਈਮ ਲੱਗਿਆ, ਬਹੁਤ ਮਿਹਨਤ ਲੱਗੀ। ਪਰ ਕਮਾਲ ਦੀ ਗੱਲ ਇਹ ਸੀ ਕਿ ਜਦੋਂ ਮੈਂ ਸੁਮਿਤ ਭਾਜੀ ਅੱਜ ਹੈ ਨਹੀਂ ਗੇ ਇੱਥੇ, ਸਾਡੇ ਦੂਜੇ ਭਾਈ ਸਾਹਿਬ, ਉਹ ਕਿਸੇ ਬਾਹਰ ਗਏ ਨੇ ਅੱਜ, ਉਹਨਾਂ ਦੀ ਫਲਾਈਟ ਸੀ, ਉਹ ਰੁਕ ਨਹੀਂ ਸੀ ਸਕਦੇ। ਤੇ ਚਲੋ ਸਾਡੇ ਦੂਜੇ ਭਾਈ ਸਾਹਿਬ ਸਾਡੇ ਕੋਲੇ ਨੇ। ਮੈਂ ਇਸ ਕਰਕੇ ਕਹਿਣਾ ਕਿ ਗੱਲ ਅਸਲ 'ਚ ਇਹ ਸੀ ਕਿ ਪਹਿਲਾਂ ਮੈਂ ਸਕ੍ਰਿਪਟ ਲੈ ਕੇ ਗਿਆ ਹਨਾ, ਉਸ ਵਕਤ ਇਹ ਨਹੀਂ ਸੀ ਮੈਨੂੰ ਪਤਾ ਕਿ ਸਾਗਾ ਨੇ ਕੇਬਲ ਵਨ O T T ਵੀ ਸ਼ੁਰੂ ਕਰਨਾ। ਮੈਂ ਹੋਰ ਕਿਸੇ O T T ਕੋਲੇ ਗਿਆ, ਉਹਨਾਂ ਨੇ ਪੜ੍ਹੀ ਵੀ ਨਹੀਂ ਸਕ੍ਰਿਪਟ। ਮੇਰੀ ਆਦਤ ਆ ਬਾਉਂਡ ਸਕ੍ਰਿਪਟ ਹੁੰਦੀ ਆ ਮੇਰੀ, ਹਨਾ। ਚਲੋ ਕੁਝ ਡਿਫਰੈਂਸਿਸ ਵੀ ਹੋ ਗਏ ਸਾਡੇ, ਕੋਈ ਗੱਲ ਤੇ ਇੱਕ ਗੱਲ ਹੋ ਨਾ ਸਕੀ। ਫਿਰ ਅਸੀਂ ਆਪਣੇ ਆਪ ਬਣਾਈ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਮੇਰੇ ਦੋਸਤਾਂ ਨੇ ਕੁਝ ਮਦਦ ਕੀਤੀ ਤੇ ਉੱਥੋਂ ਅਸੀਂ ਇਹ ਬਣਾਈ, ਹਨਾ। ਫਿਰ ਜਦੋਂ ਅਸੀਂ ਰਿਲੀਜ਼ ਕਰਨਾ ਸੀ ਤਾਂ ਮੈਂ ਜਦੋਂ ਸੁਮਿਤ ਭਾਈ ਨਾਲ ਗੱਲ ਕੀਤੀ, ਤੁਹਾਡੇ ਯਾਦ ਹੋਣਾ ਕਿ ਜੋਰਾ ਸੈਕੰਡ ਚੈਪਟਰ ਵੀ ਬਹੁਤ ਦੇਰ O T T ਤੇ ਨਹੀਂ ਸੀ ਆਇਆ। ਉਹਦੇ ਲਈ ਵੀ ਮੈਨੂੰ ਬੜੀਆਂ ਫੋਨ ਆਉਂਦੇ ਸੀ, ਦੀਪ ਦੀ ਫਿਲਮ ਸਾਡੇ ਵਾਲੇ ਲਈ ਵੀ ਬੜੇ ਫੋਨ ਆਉਂਦੇ ਸੀ, ਰੰਗ ਪੰਜਾਬ ਲਈ ਵੀ ਬੜੇ ਫੋਨ ਆਉਂਦੇ ਸੀ। ਫਿਰ ਮੈਨੂੰ ਦਾਰੋ ਲਈ ਵੀ ਆਉਣ ਲੱਗ ਗਏ ਕਿ ਯਾਰ ਕਦੋਂ ਆਊ। ਤਾਂ ਮੈਨੂੰ ਸੁਮਿਤ ਭਾਈ ਨੇ ਇੱਕੋ ਹੀ ਗੱਲ ਕਹੀ ਸੀ ਕਿ ਜੀ ਬਸ ਉਡੀਕੋ, ਆਪਾਂ ਆਪ ਦਾ O T T ਸ਼ੁਰੂ ਕਰਾਂਗੇ, ਫਿਰ ਤੁਸੀਂ ਦੇਖਿਓ ਵੀ ਆਪਾਂ ਕੀ ਕਰਾਂਗੇ।
ਕੀ ਬਾਤ ਹੈ!
ਮੈਂ ਆਪਣਾ ਆਪ ਸਰੈਂਡਰ ਕਰਤਾ ਉਹਨਾਂ ਦੇ ਸਾਹਮਣੇ। ਮੈਂ ਕਿਹਾ ਜੀ ਠੀਕ ਹੈ, ਮੈਂ ਤੁਹਾਡੇ ਤੋਂ ਕਦੇ ਇਹ ਨਹੀਂ ਪੁੱਛਦਾ ਕਿ ਦਾਰੋ ਕਦੋਂ ਰਿਲੀਜ਼ ਕਰੋਗੇ, ਜੋਰਾ ਸੈਕੰਡ ਚੈਪਟਰ ਕਦੋਂ ਰਿਲੀਜ਼ ਕਰੋਗੇ। O T T ਸ਼ੁਰੂ ਹੋਇਆ, ਕੇਬਲ ਵਨ ਆਇਆ, ਉਹਦੇ ਤੇ ਦੀਪ ਦੀਆਂ ਫਿਲਮਾਂ ਵੀ ਆਈਆਂ। ਫਿਰ ਹੁਣ ਪਹਿਲੀ ਵੈਬ ਸੀਰੀਜ਼ ਆ ਜਿਹੜੀ ਉਹ ਦਾਰੋ ਆ ਰਹੀ ਹੈ।
ਵਾਹ ਜੀ ਵਾਹ!
ਇਹ ਮੇਰੇ ਲਈ ਬਹੁਤ ਮਾਣ ਦੀ ਗੱਲ ਆ। ਦਾਰੋ ਤੋਂ ਬਾਅਦ ਰਾਜਧਾਨੀ ਆ ਰਹੀ ਆ, ਫਿਰ ਸੁੱਖਾ ਰੇਡਰ ਆ ਰਹੀ ਆ। ਤਿੰਨ ਵੈਬ ਸੀਰੀਜ਼ ਤਾਂ ਮੇਰੀਆਂ ਹੀ ਨੇ, ਬਾਕੀ ਹੋਰ ਭਰਾਵਾਂ ਦੀਆਂ ਸਾਡਿਆਂ ਦੀਆਂ ਫਿਲਮਾਂ ਨੇ, ਜਸ ਗਰੇਵਾਲ ਦੀ ਆ, ਹੋਰ ਤੁਹਾਨੂੰ ਪਤਾ ਹੀ ਆ ਸਾਰਾ, ਹਨਾ।
ਵਾਹ ਜੀ ਵਾਹ!
ਅਸੀਂ ਇੱਕ ਤੋਂ ਇੱਕ ਰਿਲੀਜ਼ ਕਰਦੇ ਜਾਵਾਂਗੇ, ਆਪਾਂ ਸਾਰੇ ਇਕੱਠੇ ਹੁੰਦੇ ਰਹਾਂਗੇ। ਪਰ ਮਾਣ ਦੀ ਗੱਲ ਇਹ ਆ।